ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੰਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਗਾਵਾਂ ਤੁਹਾਨੂੰ ਚਾਰ ਵਿਖਾਉਣੀਆਂ, ਵਿੱਚੋਂ ਦੋ ਵੇਗੀਆਂ ਤੇ ਹੁਣ ਦੋ ਹੀ ਰਹਿ ਗਈਆਂ ਵਾ। ਇਹਨਾਂ ਚੋਂ ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਹੈ। ਸੂਈਆਂ ਦੀ ਆਪਣੀ ਇੱਥੇ ਆ ਕੇ ਵੇਖ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਪਰ ਆਪਣਾ ਜੋ ਵੀ ਹੈ, ਭਾਵੇਂ ਜ਼ਿਆਦਾ ਮੁੱਲ ਵਾਲੀ ਹੈ, ਭਾਵੇਂ ਥੋੜੇ ਮੁੱਲ ਵਾਲੀ ਹੈ, ਪਰ ਤਸੱਲੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਠੀਕ ਠਾਕ ਜੀ।
ਹਾਂਜੀ, ਵੇਖ ਗਿਆ ਵੀਰ ਜੀ, ਇੱਕ ਘੰਟੇ 'ਚ ਹੀ ਮਾਲ ਵਿਕ ਗਿਆ।
ਵੇਗੀਆਂ ਉਦਣ ਵਾਲੀਆਂ ਫਿਰ?
ਬਹੁਤ ਹੀ ਤੁਹਾਡੇ ਚੈਨਲ ਨੇ ਸਪੋਰਟ ਕੀਤਾ। ਇੰਨੇ ਕੁ ਵੀਰ ਭੈਣ ਭਰਾ ਫੋਨ ਕਰਨ ਦੇ ਨਾ ਇਸੇ ਤਾਂ ਤੇ ਗਾਵਾਂ ਲਿਆਓ।
ਠੀਕ ਹੈ। ਅੱਛਾ।
ਆ ਵੀ ਵਿਕਣ ਡੀਆਂ, ਇਹ ਵੀ ਅਸੀਂ ਖਿਲਾਰੀਆਂ ਦੋ ਗਾਵਾਂ ਤੇ ਹੁੰਦਿਆਂ ਨੂੰ ਸੇਲ ਹੋ ਗਈਆਂ ਨੇ।
ਅੱਛਾ, ਦੋ ਵੇਗੀਆਂ ਪਹਿਲਾਂ ਹੀ ਹਨਾ?
ਦੋ ਵਿਕ ਗਈਆਂ ਵੀਰ ਜੀ ਪਹਿਲਾਂ, ਉਹ ਬੱਚੇ ਤੋਂ ਬਗੈਰ ਹੀ।
ਠੀਕ। ਅੱਛਾ।
7-7, 6-6, 7-7 ਕਿਲੋ ਦੁੱਧ ਹੀ।
ਠੀਕ ਹੈ।
ਰੇਟ ਵੀ ਜੀ ਜਾਇਜ਼ ਹੀ ਹੋਣਗੇ ਸਾਡੇ, ਰੇਟ ਜਾਇਜ਼, ਨਿੱਕੇ ਨਿੱਕੇ ਰੇਟ ਜਿਹੜਾ ਇੱਕ ਘੰਟੇ 'ਚ ਮਾਲ ਵਿਕ ਜੇ, ਕੰਮ ਤੋਰਨ ਵਾਲੀ।
ਅੱਛਾ, ਰੇਟ ਛੋਟੇ ਹੀ ਰੱਖਣੇ ਆ ਵੀ ਅਜੇ ਕੰਮ ਤੋਰਨ ਵਾਲੀ ਗੱਲ ਹੀ ਹੈਗੀ ਅਜੇ।
ਕੋਈ ਬਚੇ ਨਾ ਬਚੇ, ਭਾਵੇਂ ਪੈਸੇ ਪੂਰੇ ਹੋਈ ਜਾਣ, ਇੰਨਾ ਹੀ ਬੜਾ ਕਿ ਸਾਡਾ ਚਲੋ ਨਾ ਬਣ ਜੇ।
ਅੱਛਾ, ਮਤਲਬ ਵੀ ਚਲੋ ਥੋੜਾ ਪਤਾ ਜਿਸ ਤਰ੍ਹਾਂ ਆਈ ਚਲਾਈ ਹੋਈ ਜਾਵੇ।
ਹਾਂਜੀ ਹਾਂਜੀ, ਆਈ ਚਲਾਈ ਹੁੰਦੀ ਰਵੇ ਬਸ।
ਠੀਕ ਹੈ।
ਹਾਂਜੀ,
ਤੇ ਚਲੋ ਫਿਰ ਨਾਮ ਦੱਸ ਦੇ ਇੱਕ ਵਾਰੀ।
ਨਾਮ ਵੀਰ ਜੀ ਸੰਦੀਪ ਸਿੰਘ ਜੋ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ।
ਹਾਂਜੀ, ਤੇ ਮੋਬਾਇਲ ਨੰਬਰ ਵੀ ਜੀ 9781685435, ਇਹ 'ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ। ਇਹਦਾ ਇੱਕ ਥਣ ਨਹੀਂ ਜੇ ਹੈਗਾ?
ਇਹ ਵੀ ਜੀ ਇੱਕ ਥਾਂ ਦੀ ਤੇਲ ਚੋਂ ਮਗਰਲੇ ਥਾਂ ਦੀ ਦੁੱਧ ਵੀ ਜੀ ਇੱਕ 5 ਹੋ ਜੇ 6 ਕਿਲੋ ਤਿਆਰ ਜੋ 5-6 ਕਿਲੋ।
ਅੱਛਾ। ਅੱਛਾ,
ਜੇ ਕੋਈ ਵੀਰ ਆਨਲਾਈਨ ਖੜੂਗਾ 5 ਕਿਲੋ ਤੇ ਭੇਜਾਂਗੇ, ਜਿੱਥੇ ਉਹ 6 ਕਿਲੋ ਦਵਾ ਕੇ ਦੇਵਾਂਗੇ।
ਤੇ ਆ ਵੱਛੀ ਜੀ ਮਗਰ?
ਆਹ ਵਛੀ ਕੋਈ ਮਹੀਨੇ ਦੀ ਲਾ ਲੇ, ਡੇਢ ਦੀ ਲਾ ਲੇ।
ਠੀਕ ਹੈ।
ਹਾਂਜੀ,
ਬਾਕੀ ਇਹ ਆ ਵੀ ਪਿੱਛੋਂ ਸਾਂਭ ਸੁੰਭ ਘੱਟ ਤੋਂ ਹੀ ਆਈ ਆ, ਇੱਕ ਥਣ ਨਹੀਂ ਇਹਦਾ ਚੱਲਦਾ। ਇਹ ਆ ਵੀ ਚਲੋ ਜੇ ਕਿਸੇ ਵੀ ਦਾ ਚਾਹ ਪਾਣੀ ਦਾ ਸਾਰੀ ਜਾਊਗੀਆਂ,
ਫੇਸ ਕੁਆਲਿਟੀ ਵਿਖਾਓ ਵੀਰ ਜੀ ਬੈਠ ਦੀ।
ਜ਼ਿਆਦਾ ਨਹੀਂ ਤੇ ਸਾਰੀ ਗਰਮੀ ਇਹਨਾਂ ਚਲੋ ਚਾਹ ਪਾਣੀ ਦੇ ਨਾਲ ਸਾਰੀ ਜਾਣਾ।
ਠੰਡੀ ਸੀਲ ਹੈ ਵੀਰ ਜੀ ਫਿਰ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਅੱਛਾ, ਕਿੰਨਾ ਫਿਰ ਇਹਦਾ ਮੁੱਲ
ਹਾਂਜੀ, ਮੁੱਲ ਵੀਰ ਜੀ ਤੁਹਾਡਾ ਹੀ ਹੈ।
ਕਿੰਨਾ ਪਾਉਣਾ?
ਜੈ ਜੈ ਜੀ, ਮੁੱਲ ਤੇ ਵੀਰ 17,000 ਜੋ ਤੁਸੀਂ ਦੱਸੋ,
ਆਪ ਹੀ ਕਰ ਦਿਓ ਜੇ ਅੱਜ
ਤੁਸੀਂ ਦੱਸ ਦਿਓ ਕਿੰਨੀ ਕਰਦੀ ਹੈ ਛੋਟ।
15 ਚੋਂ ਛੋਟ ਕਰ ਦਿਓ, ਕਿੰਨੀ ਕਰੋਗੇ?
15 ਚੋਂ ਦੇ ਦਈਏ 14,000 ਦੀ ਵੀਰ ਜੀ।
13,000 ਦੀ ਦੇ ਦਿਓ ਫਿਰ।
ਹੋਰ ਵੀਰ ਜੀ ਕਰ ਦਾਂਗੇ 100, 200, 500 ਦਾ ਮਾਨਤਾਨ।
ਅੱਛਾ, ਚਲੋ ਬਾਕੀ ਅੱਛਾ ਦੇ ਦੋਗੇ ਹਨਾ?
ਹਾਂਜੀ, ਕੋਈ ਵੀਰ ਫੋਨ ਲਾਵੇ ਦੇ ਦੇਵਾਂਗੇ, ਦੇ ਦੇਵਾਂਗੇ, ਫੋਨ ਲਾਵੇ।
ਠੀਕ ਹੈ ਜੀ।
ਹਾਂਜੀ, ਦੇ ਦੇਵਾਂਗੇ।
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਵੀਰ ਜੀ ਕੋਈ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਫਾਰਮ ਦੀ ਗਾਂ ਵੱਡੀ।
ਅੱਛਾ, ਤੇ ਦੁੱਧ?
ਹਾਂਜੀ, ਇਹ ਵੀਰਾਂ ਜਿੰਨਾ ਕੋਲ ਲਈ ਆ ਨਾ, ਉਹਨਾਂ ਨੇ ਕਿਹਾ ਸੀ ਕਿ 35 ਕਿਲੋ ਤੋਂ ਚਵਾਇਆ ਇਹਨੇ ਵੱਡੀ।
ਅੱਛਾ।
ਹਾਂਜੀ, ਹੁਣ ਤੇ ਵੀਰ ਅਸੀਂ ਤੋਕੜਾਂ ਦੇ ਕਰਕੇ ਲਈ ਆ, ਹੁਣ ਤੇ ਤੋਕੜਿਆ, ਹੁਣ ਦੁੱਧ ਕੋ 3 ਵਜੇ 4 ਵਜੇ ਤਿਆਰ ਆ।
ਅੱਛਾ।
ਹਾਂਜੀ, ਤੇ ਗਾਂ ਬਣੀ ਵੀ ਹੈਗੀ ਜੋ ਵੀਰ ਜੀ 1.5 ਤੋਂ ਮਹੀਨੇ ਦੀ।
ਅੱਛਾ,
ਹਾਂਜੀ, ਚੈੱਕ ਪਾਸ ਨਹੀਂ, ਚੈੱਕ ਪਾਸ ਕਰਾਉਣ ਵਾਲੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਥਣ ਪੂਰੇ ਜੇ ਇਹਦੇ ਉੱਤੇ?
ਥਣ ਵੀਰ ਜੀ ਦੋ ਚਾਰ ਧਾਰਾਂ ਦਾ ਫਰਕ ਹੋਊਗਾ ਉਧਰਲੇ ਥਣਾਂ 'ਚ। ਹੈ ਠੰਡੀ ਸੀਲ ਜੇ ਵੀਰ ਜੀ ਭਾਵੇਂ ਜਿੱਦਾਂ
ਠੀਕ ਹੈ। ਬਾਕੀ ਕਈ ਵਾਰੀ ਜਦੋਂ ਗਾਵਾਂ ਤੋਕੜਾਂ ਹੁੰਦੀਆਂ, ਕਈ ਵਾਰੀ ਥੋੜਾ ਫਰਕ ਪਾ ਜਾਂਦੀਆਂ।
ਹੈ। ਵੱਡੀ ਗਾਂ ਵੀਰ ਜੀ, ਜੇ ਕਿਤੇ ਨਿਕਲ ਆਈ ਲੱਖ ਰੁਪਈਏ ਦੀ ਗਾਂ ਵਾ।
ਠੀਕ ਆ।
ਹਾਂਜੀ, ਵੇਖੋ ਵੀਰ ਜੀ ਗਾਂ। ਥਣਾਂ ਮਾਰੋ ਵੀਰ ਜੀ।
ਇਹ ਆ ਵੀ ਚਲੋ ਤੇਰਾ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਚੰਗਾ। ਜੇ ਕਿਤੇ ਗਾਂ ਇਹੋ ਜਿਹੀ ਗਾਂ ਤਿਆਰ ਹੋ ਜਾਂਦੀ ਆ, ਚਲੋ ਚੰਗੀ ਰਕਮ ਦੀ ਤਿਆਰ ਹੁੰਦੀ ਆ।
ਲੱਖ ਰੁਪਈਏ ਦੀ ਵੀਰ ਜੀ ਗਾਂ ਮੰਨੀ, ਅਗਲਿਆਂ ਮੰਡੀ ਚੋਂ ਲਿਆਂਦੀ ਸੀ 1.5 ਲੱਖ ਰੁਪਈਏ ਦੀ ਗਾਂ। ਹੈ ਠੰਡੀ ਸੀਲ ਜੋ ਵੀਰ ਜੀ। ਹਾਂ ਪੂਰੀ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ 10,000।
ਪੂਰੀ ਜੈਸ ਨੂੰ ਕਰ ਦਿਓ ਇਹ ਵੀ।
ਤੁਸੀਂ ਦੱਸੋ ਵੀਰ ਜੀ ਕਿੰਨੇ ਦੀ ਹੈ?
ਕਰ ਦਿਓ ਹਾਂ ਵੀ।
ਦੇ ਦੀ 8000 ਦੀ।
ਹੋਰ ਕਰ ਦਿਓ।
ਹਾਂ ਨਾ ਹੀ 6000 ਦੀ ਵੀਰ ਜੀ, ਛੋਟ ਛੱਪਾ ਕਰ ਦਾਂਗੇ।
ਅੱਛਾ ਅੱਛਾ, ਚਲੋ ਮੌਕੇ ਤੇ ਕਰ ਦੋਗੇ।
ਹਾਂਜੀ, ਫੋਨ ਲਾਵੇ ਵੀਰ ਜੀ ਕੋਈ, ਮੌਕੇ ਤੇ ਕਰ ਦਾਂਗੇ, ਫੋਨ ਲਾਵੇ ਕੋਈ, ਦੇ ਦੇਵਾਂਗੇ।
ਠੀਕ ਠੀਕ ਹੈ, ਠੀਕ ਹੈ ਜੀ।
ਤੇ ਵੀਰ ਜੀ ਸਾਡੇ ਘਰ ਦੀ ਗਰੰਟੀ ਜੋ, ਸਾਡੇ ਘਰ ਦੀ, ਇੱਥੇ ਭਾਵੇਂ ਦੋ ਡੰਗ ਚੋਲੇ, ਭਾਵੇਂ ਚਾਰ ਡੰਗ ਚੋਲੇ, ਭਾਵੇਂ 10 ਡੰਗ ਚੋਲੇ, ਗੇਟੋਂ ਬਾਹਰ ਡੰਗਰ ਗਿਆ ਗਰੰਟੀ ਖਤਮ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਕਈ ਵੀਰ ਫੋਨ ਕਰਕੇ ਆਖ ਦਿੰਦੇ ਆ ਵੀਰ ਪੱਠੇ ਨਹੀਂ ਖਾਣ ਡੀਆਂ, ਅੜੀਆਂ ਅੜੀਆਂ ਵਾ।
ਹਾਂਜੀ,
ਹੁਣ ਵੀਰ ਆਪਾਂ ਥੋੜੀ ਕਿਸੇ ਦੇ ਘਰੇ ਜਾ ਕੇ ਪੱਠੇ ਖਵਾਉਣੇ, ਇੱਕ ਦੋ ਦਿਨ ਦੇ ਡੰਗਰ ਸਾਰੇ ਕਰਦੇ ਹੀ ਆ।
ਠੀਕ ਹੈ। ਹਾਂਜੀ ਹਾਂਜੀ।
ਇੱਕ ਦੂਆਂ ਦਿਨਾਂ 'ਚ ਗਾਵਾਂ ਸੈੱਟ ਹੋ ਜਾਣਗੀਆਂ ਵਧੀਆ। ਇਹ ਕੱਲ ਹੀ ਆਈਆਂ ਨੇ, ਇੱਥੋਂ ਵੇਖ ਕੇ ਖੜੇ ਇੱਥੋਂ ਹੀ।
ਬਾਕੀ ਇਹ ਆ ਇੱਥੋਂ ਆਪਣਾ ਕੋਈ ਵੇਚ ਚਾਖ ਕੇ ਲੈ ਜਾ। ਠੀਕ ਹੈ ਜੀ। ਜੋ ਵੀ ਆ ਇੱਥੇ ਆਪਣਾ ਵੇਚ ਚਾਖ ਕੇ ਲੈ ਜਾਓ, ਭਾਵੇਂ ਜ਼ਿਆਦਾ ਮੁੱਲ ਵਾਲੀ ਹੈ, ਭਾਵੇਂ ਕੋਈ ਥੋੜੇ ਮੁੱਲ ਵਾਲੀ।
ਹਾਂਜੀ ਹਾਂਜੀ, ਥੋੜੇ ਮੁੱਲ ਜੀ।
ਬਾਕੀ ਇਹ ਆ ਵੀ ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰ ਘੱਟ ਪੈਸੇ ਖਰਚਣ ਵਾਲੇ ਵੀ ਹੁੰਦੇ ਆ, ਤੇ ਤਾਂ ਕਰਕੇ ਜਿਹੜੀਆਂ ਵਾ ਇਹੋ ਜਿਹੀਆਂ ਗਾਵਾਂ ਦਿਖਾਉਣੀਆਂ ਵੀ ਜ਼ਰੂਰੀ ਹੁੰਦੀਆਂ ਆ।